ਠੱਠੇ ਪਿੰਡ ਚੋਂ ਫੜੀ ਗਈ ਆ ਤੇ ਇੱਕ ਲੰਗਰਵਾਲ ਚੋਂ ਫੜੀ ਗਈ ਆ। ਅ, ਉੱਥੋਂ ਦੋ ਸੌ ਲੀਟਰ ਸੀ, ਇੱਥੇ ਦੋ ਸੌ ਤੇ I think ਡੇਢ ਸੌ ਹੋਏਗੀ।
ਇਹਦਾ ਇਹ ਕਿੰਨੀ ਕੁ ਸ਼ਰਾਬ ਬਣ ਜਾਣੀ ਸੀ ਔਰ ਕਿੰਨੀ ਕੁ ਨੁਕਸਾਨਦੇਹ?
I think near about ਅੱਸੀ ਸੌ ਬੋਤਲਾਂ ਤੇ ਬਣੀ ਜਾਣੀ ਸੀ।
ਕਿੰਨੀ ਕੁ ਨੁਕਸਾਨ?
ਨੁਕਸਾਨਦਾਇਕ ਤੇ ਤੁਹਾਨੂੰ ਪਤਾ ਹੀ ਆ ਹਨਾ, ਕਾਜ਼ ਆਫ ਡੈਥ ਵੀ ਹੋ ਸਕਦਾ ਇਹਦੇ ਨਾਲ।
ਕੀ ਕਾਰਵਾਈ?
ਇਹ ਕਾਰਵਾਈ ਇਹਨਾਂ ਤੇ ਐਫ I R launch ਹੋਏਗੀ, ਜੋ ਵੀ ਕਾਨੂੰਨੀ ਕਾਰਵਾਈ ਉਹ ਕੀਤੀ ਜਾਏਗੀ।
ਵਿਜੇ ਕੁਮਾਰ।
ਵਿਜੇ ਜੀ, ਇਹ ਕਿੱਥੋਂ ਕਿੱਥੋਂ ਸ਼ਰਾਬ ਫੜੀ ਗਈ, ਕਿੰਨੇ ਪਿੰਡਾਂ 'ਚ ਰੇਡ ਹੋਈ?
ਉਹ ਕਾਫੀ ਪਿੰਡਾਂ 'ਚ ਅਸੀਂ ਸੱਤ ਤੋਂ ਅੱਠ ਪਿੰਡ ਰੇਡ ਕੀਤੇ ਅੱਜ, ਅਲੀਵਾਲ ਵਗੈਰਾ, ਕਾਸ਼ਤੀਵਾਲ ਵਗੈਰਾ, ਠੱਠੇ ਪਿੰਡ ਰੇਡ ਕੀਤਾ, ਜਿਹਦੇ ਦੌਰਾਨ ਠੱਠੇ ਪਿੰਡ 'ਚ ਸਾਨੂੰ ਜ਼ਮੀਨ 'ਚ ਨੱਪੀ ਦੋ ਸੌ ਲੀਟਰ ਲਾਨ ਮਿਲੀ। ਉਸ ਤੋਂ ਬਾਅਦ ਅਸੀਂ ਪਿੰਡ ਲੰਗਰਵਾਲ ਸਰਚ ਕੀਤੇ ਹੈ, ਜਿੱਥੇ ਦੋ ਘਰਾਂ ਦੇ ਵਿੱਚੋਂ ਜ਼ਮੀਨ 'ਚ ਨੱਪੀ ਹੀ ਸ਼ਰਾਬ ਮਿ- ਅ, ਲਾਨ ਮਿਲੀ ਹੈ, ਜਿਹਦੇ 'ਚ ਇੱਕ ਘਰ ਦੇ ਵਿੱਚ ਡੇਢ ਸੌ ਲੀਟਰ ਹੈ ਤੇ ਇੱਕ 'ਚ ਸੌ ਲੀਟਰ ਹੋਰ ਮਿਲੀ ਹੈ।
ਕੀ ਲੱਗਦਾ ਇਸ ਲਾਨ ਤੋਂ ਦੇਸੀ ਸ਼ਰਾਬ ਕਿੰਨੀ ਬਣੀ?
ਇਹ ਤਕਰੀਬਨ ਨੱਬੇ ਤੋਂ ਸੌ ਬੋਤਲਾਂ ਬਣਨੀਆਂ ਸੀਗੀਆਂ ਇਸ ਟੋਟਲ ਲਾਨ ਤੋਂ।
ਕਿੰਨੀ ਕੁ ਨੁਕਸਾਨਦੇਹ ਹੁੰਦੀ?
ਇਹਦਾ ਤੇ ਨੁਕਸਾਨ ਦਾ ਤੁਸੀਂ ਕੋਈ ਐਸਟੀਮੇਟ ਲਗਾ ਨਹੀਂ ਸਕਦੇ ਹੋ। ਇਹਦੀ ਕੋਈ ਡਿਗਰੀ ਨਹੀਂ ਹੁੰਦੀ ਹੈ। ਇਹਦੇ ਨਾਲ ਪੀਣ ਨਾਲ ਤੁਹਾਨੂੰ ਮੌਤ ਹੋ ਸਕਦੀ ਹੈ, ਤੁਹਾਡੀ ਅੱਖਾਂ ਦੀ ਰੋਸ਼ਨੀ ਜਾ ਸਕਦੀ ਹੈ।
ਜੇ ਦੇਖਿਆ ਜਾਵੇ ਚੋਣਾਂ ਦੇ ਦਿਨ ਨੇੜੇ ਆ, ਵਰਤਾਈ ਜਾ ਸਕਦੀ ਸੀ?
ਜੀ। ਹੋ ਸਕਦਾ ਜੀ, ਪਤਾ ਹੀ ਆ ਸਕਦੀ ਹੈ ਚੋਣਾਂ 'ਚ ਅਤੇ ਰੂਟੀਨ ਦੇ ਵਿੱਚ ਵੀ ਅਸੀਂ ਇਹ ਜਿਹੜੇ ਹੈ ਨਜਾਇਜ਼ ਸ਼ਰਾਬ ਵੇਚਣ ਦਾ ਕੰਮ ਕਰਦੇ ਨੇ।
ਤੇਰਾ ਨਾਂ ਕੀ ਹੈ?
ਵਿਲੀਅਮ। ਪਿਓ ਦਾ ਨਾਮ ਕੀ ਹੈ? ਆਪਣਾ ਆਧਾਰ ਕਾਰਡ ਲੈ ਲਓ, ਦਿਖਾਓ ਆਧਾਰ ਕਾਰਡ। ਅਸਲੀ ਅਸਲੀ ਨਾਮ ਬੋਲੋ, ਅਸਲੀ ਨਾਮ।
ਆਧਾਰ ਕਾਰਡ ਤੇ ਕੀ ਲਿਖਿਆ?
ਦਿਖਾਓ ਆਧਾਰ ਕਾਰਡ ਆਪਣਾ।
ਉਹ ਸਾਰਾ ਕੁਝ ਹੋ ਜਾਊਗਾ, ਤੂੰ ਆਖਿਆ ਆਧਾਰ ਕਾਰਡ।
ਉਹਨੇ ਫੜਿਆ ਜੇ ਨਾਲ।
ਕਾਕੇ ਕਾਕੇ ਨਾ ਮੇਰੀ ਗੱਲ ਸੁਣ।
ਕੋਈ ਗੱਲ ਨਹੀਂ। ਆਜੋ ਆਜੋ।
ਉਹ ਡੋਂਟ ਤਿਆਰ ਨਹੀਂ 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 ਉਹ ਇਦਾਂ ਹੁੰਦਾ ਮਾਮਾ, ਮੈਂ ਤਾਂ ਡੀਜੀਪੀ ਲੱਗਾ ਵਾ ਮੌਕੇ ਦੇ ਹਸਪਤਾਲ ਤੇ ਇੱਕ ਤੇ ਫਿਰ ਤੁਹਾਨੂੰ ਪਤਾ ਨਹੀਂ ਇਹਨਾਂ ਚੀਜ਼ਾਂ ਦਾ।
ਚਲੋ ਬੜਾ।
ਢਲਾਈ ਦਾ ਉਹ ਲੋਹੇ ਦਾ ਨਹੀਂ।
ਤੇ ਇਹ ਕੰਮ ਕੌਣ ਕਰਦਾ? ਘਰ ਵਾਲਾ ਜੀ ਤੂੰ?
ਨਹੀਂ, ਮੈਂ ਨਹੀਂ ਜੀ ਕਰਦੀ ਮੈਡਮ।
ਤੇ ਫਿਰ ਬੁਲਾ ਉਹਨੂੰ।
ਜਾ ਸੱਦ ਕੇ ਲਿਆ।
ਆਪਣੇ ਪਾਪਾ ਨੂੰ ਬੁਲਾ ਕੇ ਲਿਆ।
ਨਹੀਂ, ਸ਼ੂਟਿੰਗ 'ਚ ਲੱਗੇ ਹੀ ਦੋਨੋਂ।
ਅੱਛਾ।
ਇੱਥੇ ਯਾਰ ਫੋਟੋ ਇਹਦੇ ਸਾਹਿਬ ਦੀ
ਹੋ ਗਈ ਇੱਕ।
ਕਿੱਥੋਂ?
ਨਹੀਂ, ਇਹ ਵੱਧ ਹੀ ਮਾਲ ਤੇ ਆਪਣਾ ਸਾਰੀ ਵਿੱਚ ਫੋਟੋ ਲਓ ਯਾਰ, ਕੈਮਰਾ ਫੜ ਯਾਰ ਆਪਣਾ ਕੋਈ।
ਅਬ ਯਾਰ ਫਿਰ
ਓਹੋ
ਉਰੇ ਆ ਮੜਾ ਇੱਧਰ।
ਆਓ ਫਿਰ ਆ ਗਲੇ ਫੜ, ਹੱਥ ਪਾ ਇਹਨੂੰ।
ਕਿੱਥੇ?
ਕੱਢ ਲਈਏ।
ਉਹਦੇ ਚ ਪਾਈ ਜਾਓ, ਉਹਦੇ ਚ ਰੱਖ ਲਓ ਗੱਡੀ 'ਚ, ਗੱਡੀ 'ਚ ਰੱਖ ਕੇ ਉਹਦੇ ਵਿੱਚ ਪਾਈ ਜਾਓ।
ਹਾਂ, ਗੱਡੀ ਬੈਕ ਕਰ, ਗੱਡੀ ਬੈਕ ਕਰ ਲਾ ਵੀਰ।
ਗੱਡੀ ਲਾ ਬੈਕ,
ਗੱਡੀ ਲਿਆ ਬੈਕ ਹੋਰ।
ਇਹਨੂੰ ਇਹ ਭਾਈ।
ਥੱਲੇ ਹੱਥ ਪਾ ਥੱਲੇ।
ਤੂੰ ਗਏ ਆਉਂਦੇ ਕੋਈ ਗੱਲ ਆਉਂਦੇ ਆਉਂਦੇ।
ਸਿੱਧਾ ਕਰ,
ਸਿੱਧਾ ਕਰੋ, ਸਿੱਧਾ ਕਰੋ।
ਇਧਰੋਂ ਕਰ, ਘੁਮਾ ਇਹਨੂੰ, ਹੈਣ ਘੁਮਾ ਪਵੇਂ।
ਹੁਣ ਦੋ ਦੋ ਫੜ ਕੇ ਚੱਕ ਚਾਹ ਚੱਕ
ਉਹਨੂੰ ਕੱਢ ਦੋ ਹੁਣ। ਨਹੀਂ ਨਹੀਂ, ਰਹਿਣ ਦੇ, ਰਹਿਣ ਦੇ, ਖਿੱਚ ਕੇ।
ਜਾਂ ਵਿੱਚ ਨਾ ਡੇ ਪੇਟ ਦੇ ਲੋ ਮਗਰ, ਇਸ ਤਰ੍ਹਾਂ ਰੱਖ ਲਓ।
ਚਲੋ ਚਲ ਹੋਰ ਕਰ ਲੋ।
ਚਾਹ ਚੁੱਕ ਚੁੱਕ।
ਚਲੋ ਹੁਣ ਉੱਤੇ ਹੋ ਜਾ ਦੋ ਜਣੇ, ਇੱਕ ਜਣਾ। ਕੋਈ ਤੁਹਾਨੂੰ ਦੱਸੀ ਸੀ ਪਹਿਲਾਂ ਵੀ ਗੱਲ ਵੀ ਕੋਈ ਗੱਲ ਨਹੀਂ, ਠੀਕ ਹੈ, ਠੀਕ ਹੈ, ਤੁਸੀਂ ਕਰੋ ਉਹਨਾਂ ਨਾਲ ਗੱਲ, ਪੁੱਛੋ ਜੇ ਹੈ ਕੋਈ ਗੱਲ ਨਹੀਂ, ਆਪਾਂ ਉਹੋ ਜਿਹਾ ਨਹੀਂ ਕੋਈ ਕੰਮ ਕਰਦੇ। ਕਰੋ ਤੁਸੀਂ ਜਿੱਦਾਂ ਉਹ ਉਦਾਂ ਕਰ ਲਾਂਗੇ, ਜੋ ਕੁਝ ਹੈਗਾ ਤੁਹਾਨੂੰ ਕੋਈ ਦੱਸ ਦਿਓ ਉਦਾਂ ਹੀ, ਤੇ ਕੋਈ ਗੱਲ ਨਹੀਂ, ਸ਼ਾਇਦ ਗੱਲ ਕਰ ਲਓ। ਆਪਾਂ ਤੁਹਾਨੂੰ ਪਹਿਲਾਂ ਦੱਸਿਆ ਵੀ ਕੋਈ ਗੱਲਬਾਤ ਨਹੀਂ, ਜਿੱਦਾਂ ਤੁਸੀਂ ਆਖੋਗੇ ਕਰੋ ਆਪ। ਇੱਥੇ ਯਾਰ ਫੋਟੋ ਇੱਕ ਸਾਹਿਬ ਦੀ
ਹੋ ਗਈ ਇੱਕ।
ਇੱਥੇ।